ਮੈਂ 2022 ਦੇ ਵਿੱਚ US ਗਿਆ ਤੇ ਮੇਰੀ ਹਲੇ ਜੌਬ ਰਹਿੰਦੀ ਸੀਗੀ ਉੱਥੇ, ਪਰ ਜਦੋਂ ਡਬਲ ਬੈਂਚ LPA ਨੇ LPA allow ਕੀਤੀ ਤੇ ਮੈਂ ਵਾਪਸ ਆਇਆ ਤੇ ਮੈਂ ਜੁਆਇਨ ਕੀਤਾ। ਸਾਰੇ ਕਹਿੰਦੇ ਸੀ ਕਿ ਕਿਉਂ ਮੁੜਨਾ ਆ, ਹੈ ਨਾ, ਅਮਰੀਕਾ ਛੱਡ ਕੇ ਕੌਣ ਕੌਣ ਤੁਰਿਆ ਆ ਮੁੜ ਕੇ? ਤਾਂ ਉਹਦਾ ਕਾਰਨ ਸੀਗਾ ਕਿ ਮੈਂ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਸੀ। ਜੋ ਵੀ ਮੈਂ ਆਪਣੇ ਦੇਸ਼ ਤੋਂ ਪੜ੍ਹਿਆ, ਜੋ ਵੀ ਸਿੱਖਿਆ ਮੈਂ ਹਾਸਲ ਕੀਤੀ, ਉਹ ਮੋੜਨਾ ਚਾਹੁੰਦਾ ਸੀ। ਉਹ ਮੈਂ ਕਰਨਾ ਚਾਹਿਆ, ਪਰ ਮੇਰੇ ਪੱਲੇ ਦੇਖੋ ਕੀ ਪਿਆ। ਮੇਰੇ ਕੋਲ ਐਸੈਟ ਸੀਗਾ, ਆਬਵੀਅਸਲੀ ਬੰਦਾ ਬਿਲਡ ਕਰਦਾ ਹੈ ਬਾਹਰ, ਹੈ ਨਾ, 3 ਸਾਲ ਤੋਂ ਰਿਹਾ ਆ। ਗੱਡੀ ਵਗੈਰਾ ਮੈਂ ਆਪਣੀ ਇੱਕ ਮਹੀਨੇ 'ਚ, ਇੱਕ ਹਫ਼ਤੇ 'ਚ ਸੌਰੀ, ਵੇਚੀ ਔਰ ਇੱਕ ਹਫ਼ਤੇ 'ਚ ਮੈਂ ਜੁਆਇਨ ਕੀਤਾ। ਤੇ ਜਦੋਂ ਮੈਂ ਜੁਆਇਨ ਕੀਤਾ, ਆ ਕੇ ਮੇਰੀ ਸੁਪਰਵਾਈਜ਼ਰ ਜਿਹੜੀ ਉੱਥੇ ਸੀਗੀ ਕਹਿੰਦੀ, ਤੁਸੀਂ ਇਹ ਰਿਸਰਚ ਐਕਸਪੀਰੀਅੰਸ ਛੱਡ ਕੇ ਜਾ ਰਹੇ ਹੋ, ਤੁਸੀਂ ਰਿਗਰੈਟ ਕਰੋਗੇ ਬਾਅਦ ਚੋਂ। ਮੈਂ ਕਿਹਾ ਕੋਈ ਨਹੀਂ, ਮੇਰਾ ਇੱਕ ਵਾਅਦਾ ਹੈ ਆਪਣੇ ਦੇਸ਼ ਦੇ ਨਾਲ, ਆਪਣੇ ਪੰਜਾਬ ਦੇ ਨਾਲ ਕਿ ਮੈਂ ਇਸ ਤੇ ਕੰਟਰੀਬਿਊਟ ਕਰਾਂਗਾ। ਦੁੱਖ ਤਾਂ ਬਹੁਤ ਹੈਗਾ ਜਦੋਂ ਝਟਕਾ ਲੱਗਾ ਸੁਪਰੀਮ ਕੋਰਟ ਤੋਂ। ਮੈਨੂੰ ਉਮੀਦ ਸੀਗੀ ਕਿ ਸੁਪਰੀਮ ਕੋਰਟ ਕੈਂਡੀਡੇਟਸ ਦਾ ਵੀ ਦੇਖਣਗੇ, ਬਟ ਸੁਪਰੀਮ ਕੋਰਟ the judgement ਦੇ ਵਿੱਚ ਕੈਂਡੀਡੇਟਸ ਬਾਰੇ ਇੱਕ ਲਾਈਨ ਵੀ ਨਹੀਂ ਹੈ, ਇੱਕ ਕਹਿ ਲਓ ਹਮਦਰਦੀ ਵੀ ਨਹੀਂ ਹੈ ਕਿ ਅਸੀਂ ਵੀ ਜੌਬ ਛੱਡ ਕੇ ਆਏ ਹਾਂ ਨਾ, ਅਸੀਂ ਇੰਨੀ ਇੰਨੀਆਂ ਵੱਡੀਆਂ ਰਿਸਰਚ ਐਕਸਪੀਰੀਅੰਸ ਛੱਡੇ। ਇੱਕ ਸਾਲ ਦਾ ਤੁਸੀਂ ਪੈਸਾ ਪੋਸਟ ਡਾਕ ਦਾ ਲਾ ਲਓ, ਉਹ ਦੇਖੋ ਫਾਈਨੈਂਸ਼ੀਅਲ ਲਾਸ ਕਿੰਨਾ ਆ, ਠੀਕ ਹੈ, ਲੱਖਾਂ 'ਚ ਉਹ ਫਾਈਨੈਂਸ਼ੀਅਲ ਲਾਸ ਹੈ। ਤੁਸੀਂ ਨਾ ਪੁੱਛੋ ਕਿਹੜੀ ਗੱਲ ਸਾਡੇ ਕੋਲ ਹੈ ਨਹੀਂ। UGC net ਪੁੱਛੋ ਹੈਗਾ, PhD ਪੁੱਛੋ ਹੈਗਾ, ਪੋਸਟ ਡਾਕ ਹੁਣ ਹੈਗੀ। ਦੱਸੋ ਹੋਰ ਚਾਹੀਦਾ ਕੀ ਹੈ ਤੁਹਾਨੂੰ? ਜੇ ਸਰਕਾਰ ਟੈਕਨੀਕਲ ਪ੍ਰੋਬਲਮਸ ਕਰ ਰਹੀ ਹੈ, ਚਾਹੇ ਉਹ ਕਾਂਗਰਸ ਦੀ, ਚਾਹੇ ਹੁਣ ਆਪ ਦੀ ਸਰਕਾਰ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਉਹ ਸੈੱਟ ਕੀਤਾ ਜਾਵੇ। ਅਮਰੀਕਾ ਤੋਂ ਆਇਆ ਜੀ, ਹੁਣ ਤਾਂ ਇਹ ਇੱਥੇ ਘੁੰਮਦਾ ਆ ਇੱਥੇ, ਹੁਣ ਪਤਾ ਨਹੀਂ ਕੱਲ ਨੂੰ ਇਹਨੇ ਜਾਣਾ ਕਿ ਨਹੀਂ। ਹੁਣ ਸਾਨੂੰ ਕੀ ਪੁੱਛਦੇ, ਭਰਤੀ ਕੈਂਸਲ ਹੋ ਗਈ, ਕੱਲ ਨੂੰ ਜਾਣਾ ਤੁਸੀਂ? ਮੈਂ ਕਿਹਾ ਯਾਰ ਥੋੜੀ ਸ਼ਰਮ ਤਾਂ ਵਰਤੋ ਕਿ ਅਸੀਂ ਕਿੱਦਾਂ ਅਸੀਂ ਮਹਿਸੂਸ ਕਰ ਰਹੇ ਹਾਂ, ਸਾਡੇ ਨਾਲ ਥੋੜੀ ਹਮਦਰਦੀ ਦਿਖਾਓ। ਜ਼ਿਆਦਾ ਸਾਡੀ ਗਲਤੀ ਹੋਵੇ, ਗਲਤ ਹੋਵੇ, ਕੋਈ ਕਰਪਸ਼ਨ ਹੋਵੇ, ਕੁਝ ਹੋਵੇ ਤਾਂ ਸਾਨੂੰ ਦੱਸੋ।
ਕੋਈ ਕਮੀ ਹੋਵੇ,
ਸਾਡੇ 'ਚ ਕੋਈ ਗਲਤੀ ਨਹੀਂ, ਅਸੀਂ ਸਾਰੇ ਵੈਲ ਕੁਆਲੀਫਾਈ ਨੇ, ਸਭ ਕੁਝ ਸਾਡੇ ਕੋਲ ਹੈਗਾ। ਕਿਉਂ ਆਏਗਾ ਕੋਈ ਛੱਡ ਕੇ? ਪਹਿਲਾਂ ਹੀ ਪੰਜਾਬ 'ਚ ਕੈਨੇਡਾ ਦਾ ਹੜ੍ਹ ਆਇਆ ਹੋਇਆ ਆ, ਹਰ ਕੋਈ ਬਾਹਰ ਜਾਣਾ ਚਾਹੁੰਦਾ ਹੈ, ਹਰ ਕੋਈ ਔਰ ਲਾਈਫ ਸਟਾਈਲ ਮੈਂ ਦੇਖਦਾ ਬੱਸ 'ਚ ਆਉਂਦਾ, ਇੰਨੇ ਵਧੀਆ ਵਧੀਆ ਮਾਲ ਬਣਾ ਰਹੇ ਹੈ, ਬਣਾ ਰਹੇ ਹੈ, ਸਾਰੀਆਂ ਚੀਜ਼ਾਂ ਅਸੀਂ ਕਾਪੀ ਕਰਨਾ ਚਾਹ ਰਹੇ ਨੇ। ਬਟ ਯੂਥ ਨੂੰ ਇਹ ਸਭ ਨਹੀਂ ਚਾਹੀਦਾ, ਸਿਰਫ ਯੂਥ ਨੂੰ ਇੱਕ ਉਚੇਰੀ ਸਿੱਖਿਆ ਵੀ ਚਾਹੀਦੀ ਹੈ। ਉਹ ਤਾਂ ਠੀਕ ਹੈ ਉਹਨਾਂ ਲਈ ਜਿਹੜੇ ਬਾਹਰੋਂ ਆ ਰਹੇ ਨੇ, ਉਹ ਆਪਣਾ ਆਨੰਦ ਮਾਣਦੇ ਨੇ, ਬਟ ਜਿਹੜਾ ਇੱਥੇ ਬੱਚਾ ਹੈ, ਜਿਹੜਾ ਇੱਥੇ ਟੀਚਰ ਹੈ, ਅਗਰ ਉਹਦੀ ਜੇਬ 'ਚ ਪੈਸੇ ਹੀ ਨਹੀਂ, ਅਗਰ ਉਹਦਾ ਸਮਾਜਿਕ ਰੁਤਬਾ ਹੀ ਨਹੀਂ, ਉਹ ਕੀ ਕਰੇਗਾ ਇਹਨਾਂ ਚੀਜ਼ਾਂ ਨੂੰ?
ਪੰਜਾਬ ਦੇ ਵਿੱਚ ਨੌਕਰੀਆਂ ਦੇ ਨਾਮ ਤੇ ਭਗਵੰਤ ਸਿੰਘ ਮਾਨ ਨੇ ਗੱਲ ਕਹੀ ਸੀ ਕਿ ਵਿਦੇਸ਼ਾਂ ਤੋਂ ਮੁੰਡੇ ਜਿਹੜੇ ਆ ਉਹ ਵਾਪਸ ਮੁੜਨ ਲੱਗੇ ਨੇ। ਮੇਰੇ ਨਾਲ ਡਾਕਟਰ ਰਾਜੇਸ਼ ਨੇ। ਜਦ 1158 ਭਰਤੀ ਦੇ ਵਿੱਚ ਜਿਹੜੀ ਹੈਗੀ ਆ ਇਹਨਾਂ ਨੂੰ ਜੁਆਇਨਿੰਗ ਲੈਟਰ ਮਿਲਿਆ ਤਾਂ ਇਹ ਉਸ ਤੋਂ ਪਹਿਲਾਂ US ਦੇ ਵਿੱਚ ਸੀ। US ਤੋਂ ਬਾਅਦ ਇਹ ਵਾਪਸ ਪੰਜਾਬ ਦੇ ਵਿੱਚ ਆਉਂਦੇ ਨੇ ਕਿ ਆਪਣੀ ਧਰਤੀ ਤੇ ਰਹਿ ਕੇ ਜਿਹੜਾ ਹੈਗੀ ਉਹ ਸੇਵਾ ਕਰਨੀ ਆ, ਪਰ ਹੁਣ ਇਹ ਭਰਤੀ ਰੱਦ ਹੋਈ ਆ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਕਿੱਥੋਂ ਤੁਸੀਂ?
ਹਾਂਜੀ, ਮੇਰਾ ਨਾਮ ਡਾਕਟਰ ਰਾਜੇਸ਼ ਕੁਮਾਰ ਆ, ਮੈਂ ਪਿੰਡ ਜਨੌੜੀ, ਜ਼ਿਲ੍ਹਾ ਹੁਸ਼ਿਆਰਪੁਰ ਦਾ ਵਾਸੀ ਹਾਂ।
ਤੁਸੀਂ ਕਿੰਨੇ ਸਮੇਂ ਤੋਂ US ਦੇ ਵਿੱਚ ਸੀ?
ਮੈਂ 2022 ਦੇ ਵਿੱਚ US ਗਿਆ।
ਹੂੰ
ਮੈਂ ਪੋਸਟ ਡਾਕਟਰਲ ਰਿਸਰਚ ਐਸੋਸੀਏਟ ਵਾਂਝ ਕੈਂਟ ਸਟੇਟ ਯੂਨੀਵਰਸਿਟੀ ਓਹਾਇਓ ਦੇ ਵਿੱਚ ਮੈਂ 3 ਸਾਲ ਕੰਮ ਕੀਤਾ ਤੇ ਮੇਰੀ ਹਲੇ ਜੌਬ ਰਹਿੰਦੀ ਸੀਗੀ ਉੱਥੇ, ਕੁਝ ਸਾਲ ਦੀ ਜੌਬ ਰਹਿੰਦੀ ਸੀਗੀ।
ਹੂੰ ਹੂੰ
ਪਰ ਜਦੋਂ ਡਬਲ ਬੈਂਚ ਐਲਪੀਏ ਨੇ ਐਲਪੀਏ ਅਲਾਉ ਕੀਤੀ ਤਾਂ ਮੈਂ ਵਾਪਸ ਆਇਆ ਤਾਂ ਮੈਂ ਜੁਆਇਨ ਕੀਤਾ।
ਹੂੰ
ਤਾਂ ਉਹਦਾ ਕਾਰਨ ਸੀਗਾ ਕਿ ਮੈਂ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦਾ ਸੀ।
ਹੂੰ ਹੂੰ
ਜੋ ਵੀ ਮੈਂ ਆਪਣੇ ਦੇਸ਼ ਤੋਂ ਪੜ੍ਹਿਆ, ਜੋ ਵੀ ਸਿੱਖਿਆ ਮੈਂ ਹਾਸਲ ਕੀਤੀ, ਉਹ ਮੋੜਨਾ ਚਾਹੁੰਦਾ ਸੀ।
ਹੂੰ
ਨਹੀਂ ਤਾਂ ਮੈਂ ਇੱਕ ਮੇਰਾ ਬਾਕੀ ਸਾਰੇ ਕਹਿੰਦੇ ਸੀ ਕਿ ਕਿਉਂ ਮੁੜਨਾ ਆ, ਹੈ ਨਾ, ਬਾਹਰ ਜਾਓ, ਉੱਥੇ ਬਸੋ, ਇੰਨਾ ਸਾਰਾ ਕੁਝ ਹੈਗਾ, ਤੁਸੀਂ
ਹਾਂ, ਕਿਉਂਕਿ ਲੋਕ ਤਾਂ ਕਹਿੰਦੇ ਵੀ ਬਾਹਰ ਪਹੁੰਚੋ। ਹਾਂ
ਹਾਂਜੀ, ਬਾਹਰ ਜੋ ਅਮਰੀਕਾ ਛੱਡ ਕੇ ਕੌਣ ਕੌਣ ਤੁਰਿਆ ਆ ਮੁੜ ਕੇ?
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਵੀ, ਸਾਰੇ ਰਿਸ਼ਤੇਦਾਰਾਂ, ਜੋ ਵੀ ਫਰੈਂਡਸ ਨੇ, ਉਹਨਾਂ ਦੇ ਕਮੈਂਟਾਂ ਦੇ ਬਾਵਜੂਦ ਵੀ ਮੈਂ ਇਹ ਚੀਜ਼ ਜੁਆਇਨ ਕੀਤੀ ਤੇ ਇੱਥੇ ਮੈਂ ਸੇਵਾ ਆਪਣੀਆਂ ਦੇ ਰਿਹਾ ਪਿਛਲੇ 4 ਮਹੀਨਿਆਂ ਤੋਂ।
ਹਾਂ ਹਾਂ
4 ਮਾਰਚ ਦੇ ਵਿੱਚ ਮੈਂ ਜੁਆਇਨ ਕੀਤਾ ਤੇ ਮੈਂ ਇਸ ਵੇਲੇ ਇੱਕ ਰਿਸਰਚ ਪੇਪਰ ਵੀ ਕਾਲਜ ਦੀ ਐਫੀਲੀਏਸ਼ਨ ਦੇ ਨਾਲ ਪਬਲਿਸ਼ ਮੇਰਾ ਐਕਸੈਪਟ ਹੋ ਚੁੱਕਾ ਹੈ ਬੜੇ ਵਧੀਆ ਜਰਨਲ ਫਿਜ਼ੀਕਲ ਰਿਵਿਊ ਡੀ ਦੇ ਵਿੱਚ।
ਹੂੰ ਹੂੰ
ਨਾਲ ਦੀ ਨਾਲ ਮੈਂ ਬਹੁਤ ਸਾਰੇ ਰਿਸਰਚ ਦੇ ਵਿੱਚ ਵੀ ਆਪਣੀ ਕੰਟਰੀਬਿਊਸ਼ਨ ਜਿੰਨੀ ਮੈਂ ਦੇ ਸਕਦਾ, ਮੈਂ ਸਰਕਾਰੀ ਕਾਲਜ ਦੇ ਵੱਲੋਂ ਕਰ ਰਿਹਾ ਹਾਂ।
ਜਦੋਂ ਇਹ ਭਰਤੀ ਬਹਾਲ ਹੋਈ ਹੋਣਾ, ਤੁਹਾਨੂੰ ਤਾਂ ਬਹੁਤ ਖੁਸ਼ੀ ਹੋਈ ਹੋਣੀ, ਕਿਉਂਕਿ ਤੁਸੀਂ ਮਤਲਬ ਬਹੁਤ ਵੱਡੀ ਠੋਕਰ ਮਾਰੀ ਹੋ ਕਿ ਲੋਕ ਵਿਦੇਸ਼ ਦੇ ਨਾਂ ਤੇ ਕਮਲੇ ਨੇ, ਤੁਸੀਂ ਵਿਦੇਸ਼ ਨੂੰ ਛੱਡ ਕੇ ਪੰਜਾਬ ਦੇ ਵਿੱਚ ਆਉਂਦੇ ਹੋ ਕਿ ਵੀ ਨਹੀਂ ਯਾਰ, ਮੈਂ ਪੰਜਾਬ ਦੇ ਵਿੱਚ ਆਪਦੇ ਸੂਬੇ ਦੀ ਜਿਹੜੀ ਸੇਵਾ ਕਰਨੀ, ਉਹ ਤੁਹਾਨੂੰ ਖੁਸ਼ੀ ਬਹੁਤ ਹੋਈ ਹੋਣੀ ਕਿ ਯਾਰ ਹੁਣ ਪੰਜਾਬ ਦੇ ਵਿੱਚ ਜਾਵਾਂਗੇ।
ਹਾਂਜੀ, ਬਿਲਕੁਲ। ਮੈਨੂੰ ਯਾਦ ਹੈ 2021 ਚ ਮੇਰੀ ਗੱਲਬਾਤ ਚੱਲ ਰਹੀ ਸੀ ਪ੍ਰੋਫੈਸਰ ਨਾਲ ਕੈਂਟ ਸਟੇਟ ਯੂਨੀਵਰਸਿਟੀ ਦੇ ਵਿੱਚ। ਉਹਨਾਂ ਨੇ ਮੈਨੂੰ ਆਫਰ ਕੀਤਾ ਕਿ ਤੁਸੀਂ ਆਓ, ਪਰ ਨਾਲ ਦੀ ਨਾਲ ਮੇਰੀ ਇਸ ਭਰਤੀ 'ਚ ਸਿਲੈਕਸ਼ਨ ਹੋ ਗਈ ਤੇ ਮੇਰਾ ਮਨ ਬਿਲਕੁਲ ਬਾਹਰ ਜਾਣ ਦਾ ਨਹੀਂ ਸੀ।
ਹੂੰ ਹੂੰ ਜੀ ਹਾਂ
ਮੈਂ ਚਾਹੁੰਦਾ ਸੀ ਕਿ ਆਪਣੇ ਪੰਜਾਬ ਦੀ ਸੇਵਾ ਕਰਾਂ, ਹੈ ਨਾ।
ਬਿਲਕੁਲ
ਤੇ ਉਸ ਤੋਂ ਬਾਅਦ ਜਦੋਂ ਮੈਂ ਵੇਟ ਕੀਤਾ, ਭਰਤੀ 'ਤੇ ਸਟੇ ਲੱਗਾ, ਜੋ ਵੀ ਚੀਜ਼ਾਂ ਹੋਈਆਂ, ਉਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਮੈਂ ਫਿਰ ਮੈਨੂੰ ਲੱਗਿਆ ਕਿ ਹੁਣ ਚਲੋ US ਹੀ ਚੱਲਦੇ ਹਾਂ, ਆਪਣਾ ਐਕਸਪੀਰੀਅੰਸ ਲੈਂਦੇ ਹਾਂ, ਰਿਸਰਚ ਐਕਸਪੀਰੀਅੰਸ, ਬਾਅਦ ਚੋਂ ਮੁੜਾਂਗੇ ਜਦੋਂ ਵੀ ਮੌਕਾ ਮਿਲਿਆ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਮੈਂ 3 ਸਾਲ ਉੱਥੇ ਰਿਹਾ, ਮੈਂ ਰਿਸਰਚ ਕੀਤੀ।
ਹੂੰ
ਜਿਵੇਂ ਮੈਂ ਦੱਸਿਆ ਕਿ ਮੇਰੀ ਪੈਂਡਿੰਗ ਸੀਗੀ, ਹਲੇ ਕਾਫੀ ਸਾਲ ਸੀਗੇ ਉਹਦੇ ਵਿੱਚ, ਬਟ ਫਿਰ ਜਦੋਂ ਡਬਲ ਬੈਂਚ ਨੇ ਅਲਾਉ ਕੀਤੀ ਤੇ ਮੈਂ ਮੁੜ ਕੇ ਆਇਆ ਤੇ ਉਸ ਦੇ ਨਾਲ ਮੈਂ ਆਪਣੀਆਂ ਸੇਵਾਵਾਂ ਜਿਹੜੀਆਂ ਆ ਅੱਗੇ ਦੇ ਰਿਹਾ ਆ।
ਹੂੰ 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 ਜਦ ਫਿਰ ਇਹ ਭਰਤੀ ਰੱਦ ਹੋਈ, ਮੈਨੂੰ ਲੱਗਦਾ ਸਭ ਤੋਂ ਵੱਡਾ ਝਟਕਾ ਤਾਂ ਤੁਹਾਨੂੰ ਲੱਗਿਆ ਹੋਣਾ ਕਿ ਮੈਂ ਆਪਣੀ ਜੌਬ ਵੀ ਵਿੱਚ ਛੱਡ ਕੇ ਅਮਰੀਕਾ ਨੂੰ ਵੀ ਵਿੱਚ ਛੱਡ ਆਇਆ, ਪਰ ਇੱਥੇ ਇਹ ਇਸ ਆਸ ਦੇ ਲਈ ਆਇਆ ਸੀ ਕਿ ਠੀਕ ਆ, ਹੁਣ ਤਾਂ ਮੈਂ ਆਪਣੇ ਪੰਜਾਬ ਦੀ ਸੇਵਾ ਕਰੂੰਗਾ। ਉਦੋਂ ਮਤਲਬ ਸਭ ਤੋਂ ਵੱਡਾ ਝਟਕਾ ਤੁਹਾਨੂੰ ਲੱਗਿਆ ਹੋਣਾ।
ਜੀ, ਝਟਕਾ ਸਾਨੂੰ ਜਦੋਂ ਯਾਦ ਆਂਦਾ ਨਾ, 2021 ਦੇ ਵਿੱਚ ਦਸੰਬਰ ਜਾਂ ਨਵੰਬਰ ਦੇ ਵਿੱਚ ਇਹ ਭਰਤੀ ਹੋਈ ਸੀਗੀ, ਉਹ ਇੱਦਾਂ ਦੇ ਲਾਈਫ ਸਿਚੁਏਸ਼ਨ ਆ ਗਈ ਸੀ ਨਾ, ਅੱਗੇ ਕੂਆਂ ਪਿੱਛੇ ਖਾਈ, ਹੈ ਨਾ।
ਹਾਂ ਹੂੰ
ਤੇ ਇਹ ਨਾ ਸਾਨੂੰ ਪਤਾ ਲੱਗਦਾ ਹੀ ਹੁਣ ਸੱਜੇ ਜਾਣਾ ਜਾਂ ਖੱਬੇ ਜਾਣਾ, ਕਿਉਂਕਿ ਮੈਂ ਪਹਿਲਾਂ ਹੀ ਆਪਣੇ ਸੁਪਰਵਾਈਜ਼ਰ ਨੂੰ, ਪੋਸਟ ਡਾਕ ਸੁਪਰਵਾਈਜ਼ਰ ਨੂੰ ਕਹਿ ਚੁੱਕਾ ਸੀ ਕਿ ਮੈਂ ਹੁਣ ਇੱਥੇ ਕਰਨਾ ਚਾਹੁੰਦਾ ਮੈਂ ਜੌਬ।
ਹੂੰ ਜੀ
ਉਹਨਾਂ ਨਾਲ ਵੀ ਮੇਰਾ ਕਨਫਲਿਕਟ ਬਣਿਆ, ਚਲੋ ਮੈਂ ਜਿਉਂ ਤਿਉਂ ਉਹਨੂੰ ਸਾਂਭਿਆ।
ਹੂੰ ਹੂੰ
ਤੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਵਿੱਚ 3 ਮਹੀਨੇ ਮੇਰਾ ਵੀਜ਼ਾ ਦਾ ਪ੍ਰੋਸੈਸ ਲੱਗਾ ਰਿਹਾ। ਉਹਨਾਂ 3 ਮਹੀਨੇ ਮੇਰੇ ਬਹੁਤ ਮੁਸ਼ਕਿਲ ਗੁਜ਼ਰੇ, ਜਿਸ 'ਚ ਅਸੀਂ ਫਸਟ ਬੈਂਚ ਤੇ ਸਿੰਗਲ ਬੈਂਚ ਤੇ ਜੱਜ ਦੇ ਜੋ ਵੀ ਸਾਡੇ ਹਾਈ ਕੋਰਟ ਸੀ, ਉਹਨਾਂ ਦੀ ਜੱਜਮੈਂਟ ਨੂੰ ਅਸੀਂ ਸੋਚਦੇ ਰਹੇ ਕਿ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਜੱਜਮੈਂਟ ਸੀਗੀ।
ਹੁਣ ਅਸੀਂ ਤਾਂ ਟੈਕਨੀਕਲ ਐਕਸਪਰਟ ਨਹੀਂ ਹੈ, ਅਸੀਂ ਸਰਕਾਰ ਦੇ ਮੁਤਾਬਕ ਚੱਲਣਾ, ਪਰ ਅਸੀਂ ਉਸ ਨੂੰ ਫੋਲੋ ਕੀਤਾ। ਪਰ ਉਹ ਇਸ ਤਰ੍ਹਾਂ ਦਾ ਅਨਸਰਟੇਨਿਟੀ ਦਾ ਦੌਰ ਸੀ, ਕਿੰਨੇ ਸਾਰੇ ਸਾਥੀ, ਮੈਂ ਵੀ ਮੈਂਟਲੀ ਪਰੇਸ਼ਾਨ ਰਿਹਾ ਉਹਨਾਂ ਪਹਿਲੇ 8 ਮਹੀਨਿਆਂ 'ਚ, ਤੇ ਜਦੋਂ ਤੱਕ ਪਹਿਲੀ ਜੱਜਮੈਂਟ ਆਈ ਨਹੀਂ। ਤੇ ਪਹਿਲੀ ਜੱਜਮੈਂਟ ਨੇ ਸਾਡਾ ਇੰਨਾ ਦਿਲ ਤੋੜਿਆ ਕਿ ਸਭ ਕੁਝ ਸਾਡੇ ਕੋਲ ਹੈਗਾ, ਤੁਸੀਂ ਨਾ ਪੁੱਛੋ ਕਿਹੜੀ ਗੱਲ ਸਾਡੇ ਕੋਲ ਹੈ ਨਹੀਂ। UGC net ਪੁੱਛੋ ਹੈਗਾ, PhD ਪੁੱਛੋ ਹੈਗਾ, ਪੋਸਟ ਡਾਕ ਹੁਣ ਹੈਗੀ, ਦੱਸੋ ਹੋਰ ਚਾਹੀਦਾ ਕੀ ਹੈ ਤੁਹਾਨੂੰ? ਜੇ ਸਰਕਾਰ ਟੈਕਨੀਕਲ ਪ੍ਰੋਬਲਮਸ ਕਰ ਰਹੀ ਹੈ, ਚਾਹੇ ਉਹ ਕਾਂਗਰਸ ਦੀ, ਚਾਹੇ ਉਹ ਆਪ ਦੀ ਸਰਕਾਰ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਉਹ ਸੈੱਟ ਕੀਤਾ ਜਾਵੇ।
ਕਿਉਂ ਕਿਸੇ ਪਾਰਟੀ ਨਾਲ ਤੁਹਾਡਾ ਤਾਂ ਕੋਈ ਲੈਣ ਦੇਣ ਹੀ ਹੈ ਨਹੀਂ, ਤੁਸੀਂ ਤਾਂ ਪੜ੍ਹੇ ਹੋ, ਪੜ੍ਹ ਕੇ ਆਪਦਾ ਹੱਕ ਹਾਸਲ ਕਰਨ ਦੇ ਲਈ ਵਾਪਸ ਆਏ ਹੋ ਵਿਦੇਸ਼ ਛੱਡ ਕੇ।
ਹਾਂਜੀ, ਸ਼ੁਰੂ ਤੋਂ ਜਿੱਦਾਂ ਅਸੀਂ ਹੁਣ ਪਲੱਸ 2 ਕੀਤੀ, ਸਾਇੰਸ ਰੱਖੀ, ਫਿਰ ਅਸੀਂ BSc 'ਚ ਗਏ, ਲੋਕਲ ਕਾਲਜਾਂ 'ਚ ਗਏ। ਸਾਡਾ ਮੰਤਵ ਕੀ ਸੀਗਾ ਆਪਣੇ ਪ੍ਰੋਫੈਸਰਾਂ ਨੂੰ ਦੇਖ ਕੇ ਕਿ ਕੱਲ੍ਹ ਨੂੰ ਅਸੀਂ ਇੱਥੇ ਖੜ੍ਹੇ ਹੋਵਾਂਗੇ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਹੈ ਨਾ। ਫਿਰ ਮੈਂ MSc ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਕੈਂਪਸ ਤੋਂ। ਉੱਥੇ ਵੀ ਸਾਡਾ ਇਹੀ ਰੋਲ ਰਿਹਾ ਕਿ ਵਾਪਸ ਅਸੀਂ ਨੈਟ ਵਗੈਰਾ ਕਲੀਅਰ ਕਰਕੇ ਅਸਿਸਟੈਂਟ ਪ੍ਰੋਫੈਸਰ ਲੱਗਣਾ ਹੈ। ਸਾਰੀ ਉਮਰ ਅਸੀਂ ਇਹ ਖਾਬ ਪਾਲਿਆ ਕਿ ਨਹੀਂ, ਇੱਕ ਦਿਨ ਜਾ ਕੇ ਅਸੀਂ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰਾਂਗੇ। ਹੁਣ ਜਦੋਂ ਸਾਨੂੰ ਮੌਕਾ ਮਿਲਿਆ, ਹੁਣ ਅਸੀਂ ਬੱਚਿਆਂ ਨੂੰ ਰੋਜ਼ ਫੇਸ ਕਰਦੇ ਹਾਂ, ਕਿੰਨਾ ਸਾਨੂੰ ਵਧੀਆ ਲੱਗਦਾ ਹੈ ਕਿ ਅਸੀਂ ਇੱਕ ਵਧੀਆ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਆਸ਼ਾ ਕਰਦਾ ਕਿ ਬੱਚੇ ਵੀ ਸਾਡੇ ਤੋਂ ਖੁਸ਼ ਨੇ ਸਾਰੇ 1158। ਤੇ ਕਾਫੀ ਬੱਚਿਆਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਕੀਤੀ ਹੈ ਕਿ ਕਿੰਨੇ ਚਿਰ ਬਾਅਦ, 25 ਸਾਲ ਤੋਂ ਬਾਅਦ ਇੱਕ ਵਧੀਆ ਪ੍ਰੋਫੈਸਰ ਦੀ ਲੜੀ ਆਈ ਹੈ, ਫਿਰ ਵੀ ਸਾਨੂੰ ਇਹ ਸਾਰਾ ਕੁਝ ਫੇਸ ਕਰਨਾ ਪੈ ਰਿਹਾ ਆ। ਤੇ ਇਹ
ਜਦ ਵਾਪਸ ਮੁੜੇ ਹੋਗੇ, ਉਹ ਤਾਂ ਬੜੀ ਖੁਸ਼ੀ-ਖੁਸ਼ੀ ਮੁੜੇ ਹੋਗੇ ਕਿ ਯਾਰ ਵਾਪਸ ਆਪਦੇ ਵਤਨ ਨੂੰ ਪਰਤ ਰਹੇ ਹਾਂ।
ਬਿਲਕੁਲ ਵਾਪਸੀ ਬੜੀ ਖੁਸ਼ੀ ਸੀਗੀ, 3 ਸਾਲ ਦੀ ਵੇਟ ਸੀਗੀ, 3 ਸਾਲ ਅਸੀਂ ਉਮੀਦਾਂ ਲਗਾਈ ਗਏ ਕੋਰਟ ਦੇ ਵਿੱਚ ਸਾਰੀਆਂ ਚੀਜ਼ਾਂ ਅਸੀਂ, ਸਾਡੇ ਗਰੁੱਪ ਸੀਗੇ, ਅਸੀਂ ਇੱਕ ਦੂਜੇ ਨਾਲ ਰਾਬਤੇ 'ਚ ਸੀਗੇ ਕਿ ਕੀ ਕੀ ਪ੍ਰੋਸੈਸ ਅਸੀਂ ਕਰਨਾ ਹੈ। ਪਰ ਇੱਕ ਅਨਸਰਟੇਨਟੀ ਫਿਰ ਵੀ ਰਹਿੰਦੀ ਹੈ ਕਿ ਡਬਲ ਬੈਂਚ ਨੇ ਪਤਾ ਨਹੀਂ ਪਹਿਲੇ ਨੂੰ ਹੋਲਡ ਕਰਨਾ ਹੈ, ਕਿਆ ਕਰਨਾ ਹੈ, ਕਿਆ ਨਹੀਂ ਕਰਨਾ ਹੈ। ਬਟ ਬੜਾ ਮੁਸ਼ਕਲ ਸਮਾਂ ਸੀਗਾ ਸਾਡੇ ਲਈ।
ਜਦੋਂ ਹੁਣ ਜਦ ਇਹ ਭਰਤੀ ਰੱਦ ਹੋਈ ਹੈ, ਮਤਲਬ ਉਸ ਤੋਂ ਉਦੋਂ ਵੀ ਸਭ ਤੋਂ ਵੱਡਾ ਦੁੱਖ ਲੱਗਿਆ ਹੋਣਾ ਕਿ ਇਸ ਤੋਂ ਅੱਗੇ ਹੁਣ ਕੀ ਹੈ, ਭਵਿੱਖ ਕਿੱਧਰ ਗਿਆ?
ਦੇਖੋ ਜੀ, ਮੈਂ ਹੁਣ ਸਿੱਧੇ ਸ਼ਬਦਾਂ 'ਚ ਕਹਾਂ, ਜਦੋਂ ਮੈਂ ਛੱਡ ਕੇ ਆਇਆ, ਇੱਕ ਤਾਂ ਮੈਨੂੰ ਰਿਸਰਚ ਐਕਸਪੀਰੀਅੰਸ 'ਚ ਲਾਸ ਹੋਇਆ, ਠੀਕ ਹੈ। ਹੁਣ ਇਹ ਟੀਚਿੰਗ ਐਕਸਪੀਰੀਅੰਸ ਮੇਰਾ 4 ਮਹੀਨੇ ਦਾ, ਮੈਂ ਇਹਨੂੰ ਕਿਆ ਲਵਾਂ? ਨਾ ਤਾਂ ਇਹਨੂੰ ਕੋਈ ਕਾਊਂਟ ਕਰ ਸਕਦਾ, ਨਾ ਕੁਝ ਕਰ ਸਕਦਾ। ਮੈਂ ਤਾਂ ਆਪਣੀ ਜਾਨ ਲਾਈ ਟੀਚਿੰਗ 'ਚ, ਠੀਕ ਹੈ। ਮੇਰੇ ਪ੍ਰਿੰਸੀਪਲ ਸਾਹਿਬ ਜਾਣਦੇ ਨੇ, ਉਹ ਰੈਗੂਲਰ ਫੈਕਲਟੀ ਨੇ, ਉਹ ਸਭ ਜਾਣਦੇ ਨੇ ਚੀਜ਼ਾਂ ਨੂੰ, ਸਾਰੇ ਫੈਕਲਟੀ ਜਾਣਦੇ ਨੇ। ਨਾਲ ਦੀ ਨਾਲ ਜੇ ਅਸੀਂ ਗੱਲ ਕਰੀਏ
ਵੱਡਾ ਝਟਕਾ ਲੱਗਿਆ ਹੋਣਾ ਜਦੋਂ ਉਹਨੂੰ ਛੱਡ ਕੇ ਆਏ ਹੋ।
ਹਾਂਜੀ, ਬਹੁਤ ਉਹੀ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਸੀਗਾ ਕਿ ਜਦੋਂ ਅਸੀਂ ਵਾਪਸ ਆਏ, ਸਾਨੂੰ ਇੰਨੀ ਖੁਸ਼ੀ ਸੀ, ਇੰਨਾ ਚਾਅ ਸੀਗਾ ਕਿ ਮੈਂ ਕਿਹਾ ਚੱਲ ਇੱਕ ਹਫ਼ਤੇ 'ਚ ਅਸੀਂ ਵਾਪਸ ਜਾਣਾ ਆ। ਮੈਂ ਆਪਣੀ, ਮੇਰੇ ਕੋਲ ਐਸੈਟ ਸੀਗਾ, ਆਬਵੀਅਸਲੀ ਬੰਦਾ ਬਿਲਡ ਕਰਦਾ ਹੈ ਬਾਹਰ, ਹੈ ਨਾ, 3 ਸਾਲ ਤੋਂ ਰਿਹਾ ਆ। ਗੱਡੀ ਵਗੈਰਾ ਮੈਂ ਆਪਣੀ ਇੱਕ ਮਹੀਨੇ 'ਚ ਇੱਕ ਹਫ਼ਤੇ 'ਚ, ਸੌਰੀ, ਵੇਚੀ ਔਰ ਇੱਕ ਹਫ਼ਤੇ 'ਚ ਮੈਂ ਜੁਆਇਨ ਕੀਤਾ। ਜਦੋਂ ਮੈਂ ਜੁਆਇਨ ਕੀਤਾ, ਆ ਕੇ ਮੇਰੀ ਸੁਪਰਵਾਈਜ਼ਰ ਜਿਹੜੀ ਉੱਥੇ ਸੀਗੀ ਕਹਿੰਦੀ, ਤੁਸੀਂ ਇਹ ਰਿਸਰਚ ਐਕਸਪੀਰੀਅੰਸ ਛੱਡ ਕੇ ਜਾ ਰਹੇ ਹੋ, ਤੁਸੀਂ ਰਿਗਰੈਟ ਕਰੋਗੇ ਬਾਅਦ ਚੋਂ। ਮੈਂ ਕਿਹਾ ਕੋਈ ਨਹੀਂ, ਮੇਰਾ ਇੱਕ ਵਾਅਦਾ ਹੈ ਆਪਣੇ ਦੇਸ਼ ਦੇ ਨਾਲ, ਆਪਣੇ ਪੰਜਾਬ ਦੇ ਨਾਲ ਕਿ ਮੈਂ ਇਸ ਤੇ ਕੰਟਰੀਬਿਊਟ ਕਰਾਂਗਾ।
ਪੰਜਾਬ ਦੇ ਨਾਲ।
ਉਹ ਮੈਂ ਕਰਨਾ ਚਾਹਿਆ, ਪਰ ਮੇਰੇ ਪੱਲੇ ਦੇਖੋ ਕੀ ਪਿਆ।
ਹੁਣ ਦੁੱਖ ਤਾਂ ਬਹੁਤ ਹੈਗਾ ਜਦੋਂ ਝਟਕਾ ਲੱਗਾ ਸੁਪਰੀਮ ਕੋਰਟ ਤੋਂ। ਮੈਨੂੰ ਉਮੀਦ ਸੀਗੀ ਕਿ ਸੁਪਰੀਮ ਕੋਰਟ ਕੈਂਡੀਡੇਟਸ ਦਾ ਵੀ ਦੇਖਣਗੇ, ਬਟ ਸੁਪਰੀਮ ਕੋਰਟ the judgement ਦੇ ਵਿੱਚ ਕੈਂਡੀਡੇਟਸ ਬਾਰੇ ਇੱਕ ਲਾਈਨ ਵੀ ਨਹੀਂ ਹੈ, ਉਹਨਾਂ ਬਾਰੇ ਇੱਕ ਕਹਿ ਲਓ ਹਮਦਰਦੀ ਵੀ ਨਹੀਂ ਹੈ ਕਿ ਅਸੀਂ ਵੀ ਜੌਬ ਛੱਡ ਕੇ ਆਏ ਹਾਂ ਨਾ, ਅਸੀਂ ਇੰਨੀ ਇੰਨੀਆਂ ਵੱਡੀਆਂ ਰਿਸਰਚ ਐਕਸਪੀਰੀਅੰਸ ਛੱਡੇ। ਇੱਕ ਸਾਲ ਦਾ ਤੁਸੀਂ ਪੈਸਾ ਪੋਸਟ ਡਾਕ ਦਾ ਲਾ ਲਓ, ਉਹ ਦੇਖੋ ਫਾਈਨੈਂਸ਼ੀਅਲ ਲਾਸ ਕਿੰਨਾ ਆ, ਠੀਕ ਹੈ, ਲੱਖਾਂ 'ਚ ਉਹ ਫਾਈਨੈਂਸ਼ੀਅਲ ਲਾਸ ਹੈ। ਔਰ ਸਭ ਤੋਂ ਜ਼ਿਆਦਾ ਜਿਹੜਾ ਮੈਂਟਲ ਸਾਨੂੰ ਐਗਨੀ ਜਿਹੜੀ ਜੋ ਗੁਜ਼ਰਨਾ ਪੈ ਰਿਹਾ ਹੈ, ਜਿਵੇਂ ਸਾਡੇ ਪਰਿਵਾਰ ਹੈ, ਮਦਰ ਨੇ, ਫਾਦਰ ਨੇ, ਕੋਈ ਵੀ ਨਹੀਂ, ਕਈਆਂ ਦੀ ਕੀ ਸਮੱਸਿਆ ਹੈ, ਜਿਹੜੇ ਮੈਰਿਡ ਨੇ ਉਹਨਾਂ ਦੀ ਹੋਰ ਸਮੱਸਿਆ ਆ, ਇਹ ਸਾਰੀਆਂ ਚੀਜ਼ਾਂ ਸਾਨੂੰ ਸਾਰਿਆਂ ਨੂੰ ਗੁਜ਼ਰਨਾ ਪੈ ਰਿਹਾ।
ਕਿਉਂਕਿ ਹੁਣ ਉਹਨਾਂ ਚੀਜ਼ਾਂ ਚੋਂ ਵੀ ਲੰਘਣਾ ਪੈ ਰਿਹਾ ਹੋਣਾ। ਹੁਣ ਜਿਹਨਾਂ ਨੇ ਤੁਹਾਨੂੰ ਕਿਹਾ ਸੀ ਕਿ ਕਿਉਂ ਛੱਡ ਰਿਹਾ, ਹੁਣ ਉਹ ਕਹਿ ਰਹੇ ਹੋਣੇ ਕਿ ਤੈਨੂੰ ਕਿਹਾ ਸੀ ਨਾ ਕਿ ਕਿਉਂ ਛੱਡ ਕੇ ਗਿਆ, ਹੁਣ ਪਛਤਾ ਰਿਹਾ ਨਾ।
ਇਹ ਦੇਖੋ ਜੀ, ਬਹੁਤ ਵਧੀਆ ਤੁਸੀਂ ਗੱਲ ਕਹੀ। ਦੇਖੋ, ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ, ਦੋਸਤ ਹੁੰਦੇ ਨੇ, ਠੀਕ ਹੈ, ਚੰਗੇ ਦੋਸਤ ਹੁੰਦੇ ਨੇ, ਬੁਰੇ ਵੀ ਹੁੰਦੇ ਨੇ ਕਈ।
ਬਿਲਕੁਲ,
ਹੁਣ ਜਦੋਂ ਅਸੀਂ ਇਹ ਸੋਸ਼ਲ ਮੀਡੀਆ ਤੇ ਆਪਣੇ ਬਾਰੇ ਨੂੰ ਦੱਸਦੇ ਹਾਂ ਕਿ ਸਾਡੀ ਭਰਤੀ ਕੈਂਸਲ ਹੋ ਗਈ, ਕਈ ਸਾਨੂੰ ਵੀ ਨਮੋਸ਼ੀ ਜਿਹੀ ਹੁੰਦੀ ਹੈ ਕਿ ਅਸੀਂ ਇੰਨੀ ਵੱਡੀ ਹੈ, ਅਮਰੀਕਾ ਤੋਂ ਆਇਆ ਜੀ, ਹੁਣ ਤਾਂ ਇਹ ਇੱਥੇ ਘੁੰਮਦਾ ਆ ਇੱਥੇ, ਹੁਣ ਪਤਾ ਨਹੀਂ ਕੱਲ੍ਹ ਨੂੰ ਇਹਨੇ ਜਾਣਾ ਕਿ ਨਹੀਂ। ਹੁਣ ਸਾਨੂੰ ਕੀ ਪੁੱਛਦੇ ਭਰਤੀ ਕੈਂਸਲ ਹੋ ਗਈ, ਕੱਲ੍ਹ ਨੂੰ ਜਾਣਾ ਤੁਸੀਂ? ਮੈਂ ਕਿਹਾ ਯਾਰ ਥੋੜ੍ਹੀ ਸ਼ਰਮ ਤਾਂ ਵਰਤੋ ਕਿ ਅਸੀਂ ਕਿੱਦਾਂ ਅਸੀਂ ਮਹਿਸੂਸ ਕਰ ਰਹੇ ਹਾਂ, ਸਾਡੇ ਨਾਲ ਥੋੜ੍ਹੀ ਹਮਦਰਦੀ ਦਿਖਾਓ। ਜ਼ਿਆਦਾ ਸਾਡੀ ਗਲਤੀ ਹੋਵੇ, ਜ਼ਿਆਦਾ ਸਾਡਾ ਕੋਈ interview, ਸੌਰੀ, ਕੋਈ ਭਰਤੀ ਵਿੱਚ ਗਲਤ ਹੋਵੇ, ਕੋਈ ਕਰਪਸ਼ਨ ਹੋਵੇ, ਕੁਛ ਹੋਵੇ ਤਾਂ ਸਾਨੂੰ ਦੱਸੋ।
ਤੁਹਾਡੇ ਵਿੱਚ ਕੋਈ ਕਮੀ ਹੋਵੇ,
ਸਾਡੇ 'ਚ ਕੋਈ ਗਲਤੀ ਨਹੀਂ, ਅਸੀਂ ਸਾਰੇ ਵੈਲ ਕੁਆਲੀਫਾਈ ਨੇ, ਸਭ ਕੁਝ ਸਾਡੇ ਕੋਲ ਹੈਗਾ। ਇਹ ਸਰਕਾਰ ਨੇ ਜਿਹੜਾ ਖੇਲ ਖੇਲਿਆ ਆ, ਕਾਂਗਰਸ ਨੇ, ਜਾਂਦੀ ਸਰਕਾਰ ਨੇ, ਇਹ ਬਹੁਤ ਹੜਬੜੀ 'ਚ ਕੰਮ ਕੀਤਾ, ਜਿਹਦਾ ਖਾਮਿਆਜ਼ਾ ਸਾਨੂੰ ਅੱਜ 3 ਸਾਲ ਭੁਗਤਣਾ ਪੈ ਰਿਹਾ। ਨਾਲ ਦੀ ਨਾਲ ਮੈਂ ਇੱਕ ਗੱਲ ਐਡ ਕਰਨੀ ਚਾਹੂੰਗਾ ਕਿ ਇੱਕ ਤਾਂ ਹੁੰਦਾ ਨਾ ਖਤਮ ਹੋ ਕੇ ਬੰਦਾ ਨਵੀਂ ਸ਼ੁਰੂਆਤ ਕਰਦਾ, ਸਾਨੂੰ ਤਾਂ ਵਿੱਚੇ ਲਟਕਾਤਾ, ਨਾ ਅਸੀਂ ਖੱਬੇ ਜਾ ਸਕਦੇ ਹਾਂ, ਨਾ ਅਸੀਂ ਸੱਜੇ ਜਾ ਸਕਦੇ ਹਾਂ, ਸਾਨੂੰ ਵਿਚਕਾਰ ਫਸਾਤਾ। ਹੁਣ ਮੈਨੂੰ ਵਾਪਸ ਜਾਣਾ ਇੱਕ ਬੜੀ ਮੁਸ਼ਕਲ ਹੈ, ਵੀਜ਼ਾ ਦੇ ਬੜੇ ਚੱਕਰ ਹੁੰਦੇ ਨੇ, ਇੱਕ ਵਾਰੀ ਤੁਸੀਂ ਛੱਡ ਦਿਓ ਤੁਹਾਨੂੰ ਕੁਛ ਉਹਨਾਂ ਦੀਆਂ ਕ੍ਰਾਈਟੀਰੀਆਸ ਪੂਰੀਆਂ ਕਰਨੀਆਂ ਪੈਂਦੀਆਂ ਨੇ। ਸੋ ਸਰਕਾਰ ਤੋਂ ਮੇਰੀ ਅਪੀਲ ਹੈ ਕਿ ਉਹ
ਤੁਹਾਨੂੰ ਲੱਗਦਾ ਜੇ ਐਸਾ ਕੁਝ ਚੱਲੂਗਾ ਤਾਂ ਫਿਰ ਲੋਕ ਆਪਣੇ ਪੰਜਾਬੀ ਮੁੰਡੇ ਵਿਦੇਸ਼ ਛੱਡ ਕੇ ਇੱਧਰ ਆਉਣਗੇ? ਜੇ ਐਸਾ ਕੁਝ ਚੱਲਿਆ ਜੋ ਤੁਹਾਡੇ ਨਾਲ?
ਐਸਾ ਕੁਝ ਕਿਉਂ ਆਏਗਾ ਕੋਈ ਛੱਡ ਕੇ? ਪਹਿਲਾਂ ਹੀ ਪੰਜਾਬ 'ਚ ਕੈਨੇਡਾ ਦਾ ਹੜ੍ਹ ਆਇਆ ਹੋਇਆ ਆ, ਹਰ ਕੋਈ ਬਾਹਰ ਜਾਣਾ ਚਾਹੁੰਦਾ ਹੈ, ਹਰ ਕੋਈ, ਔਰ ਲਾਈਫ ਸਟਾਈਲ ਮੈਂ ਦੇਖਦਾ ਬੱਸ 'ਚ ਆਉਂਦਾ, ਇੰਨੇ ਵਧੀਆ ਵਧੀਆ ਮਾਲ ਬਣਾ ਰਹੇ ਹੈ, ਸਾਰੀਆਂ ਚੀਜ਼ਾਂ ਅਸੀਂ ਕਾਪੀ ਕਰਨਾ ਚਾਹ ਰਹੇ ਨੇ, ਬਟ ਯੂਥ ਨੂੰ ਇਹ ਸਭ ਨਹੀਂ ਚਾਹੀਦਾ। ਸਿਰਫ ਯੂਥ ਨੂੰ ਇੱਕ ਉਚੇਰੀ ਸਿੱਖਿਆ ਵੀ ਚਾਹੀਦੀ ਹੈ। ਉਹ ਤਾਂ ਠੀਕ ਆ ਉਹਨਾਂ ਲਈ ਜਿਹੜੇ ਬਾਹਰੋਂ ਆ ਰਹੇ ਨੇ, ਉਹ ਆਪਣਾ ਆਨੰਦ ਮਾਣਦੇ ਨੇ, ਬਟ ਜਿਹੜਾ ਇੱਥੇ ਬੱਚਾ ਹੈ, ਜਿਹੜਾ ਇੱਥੇ ਟੀਚਰ ਹੈ, ਅਗਰ ਉਹਦੀ ਜੇਬ 'ਚ ਪੈਸੇ ਹੀ ਨਹੀਂ, ਅਗਰ ਉਹਦਾ ਸਮਾਜਿਕ ਰੁਤਬਾ ਹੀ ਨਹੀਂ, ਉਹ ਕੀ ਕਰੇਗਾ ਇਹਨਾਂ ਚੀਜ਼ਾਂ ਨੂੰ? ਤੇ ਜਿਹੜਾ ਯੂਥ ਪਹਿਲਾਂ ਹੀ ਬਾਹਰ ਨੂੰ ਤੁਰਿਆ ਫਿਰਦਾ ਆ, ਹੁਣ ਜੇ ਇਸ ਭਰਤੀ ਤੋਂ ਬਾਅਦ ਦੇਖੋ ਜੀ, ਇਹ ਪੋਸਟ ਕੋਈ ਹਲਕੀ ਪੋਸਟ ਨਹੀਂ ਹੈ। 1158 ਅਸਿਸਟੈਂਟ ਪ੍ਰੋਫੈਸਰ ਰੈਗੂਲਰ ਇੱਕ ਬਹੁਤ ਵੱਡੀ ਪੋਸਟ ਹੈ, ਕਲਾਸ 1 ਪੋਸਟ ਹੈ ਇਹ, IAS officer ਦੇ ਮੁਤਾਬਿਕ ਦੇ ਬਰਾਬਰ ਪੋਸਟ ਹੈ ਇਹ। ਤੇ ਜੇ ਸਰਕਾਰ ਇੰਨੀ
ਐਸਾ ਕੁਝ ਕਰੂਗਾ ਜੇਕਰ ਸਰਕਾਰ? ਹਾਂ
ਹਾਂਜੀ, ਜੇ ਸਰਕਾਰ ਇਸ ਭਰਤੀ ਨੂੰ ਵੀ ਵਧੀਆ ਤਰੀਕੇ ਨਾਲ ਕੋਆਰਡੀਨੇਟ ਨਹੀਂ ਕਰ ਸਕਦੀ ਤਾਂ ਸਰਕਾਰ ਤੋਂ ਅਸੀਂ ਕੀ ਉਮੀਦ ਕਰੀਏ?
ਜੀ, ਬਹੁਤ ਬਹੁਤ ਧੰਨਵਾਦ ਸਮਾਜ।
Thank you ਜੀ।